ਉਹ ਤਾਂ ਹੀਰੋ ਵਾਲੇ ਦੀ ਏਜੰਸੀ ਆ ਗਈ। ਸਕੂਟਰੀ ਨਾ ਲੈ ਲਈਏ ਇੱਕ ਨਵੀਂ ਹੋਰ। ਆ ਬਾਈ ਹੁਣਾਂ ਨੇ ਲਾਈ ਆ ਤੇ ਆਪਾਂ ਮੇਨ ਬੰਦੇ ਨੂੰ ਮਿਲਦੇ ਆ। ਜੋਤੇ ਆ ਜਾ, ਆ ਜਾ, ਕਿਉਂਕਿ ਦੀਵਾਲੀ ਦਾ ਤਿਉਹਾਰ ਨੇੜੇ ਆ। ਦੇਖਦੇ ਆ ਆਫਰਾਂ ਕਿਹੜੀਆਂ ਕਿਹੜੀਆਂ। ਉਹ ਬੈਠਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਉਹ ਬੈਠਾ ਸਾਹਮਣੇ ਬਾਈ।
ਆ ਜਾਓ, ਆ ਜਾਓ।
ਹਾਂਜੀ ਸੇਠ ਜੀ।
ਕੀ ਹਾਲ ਆ ਬਾਈ ਜੀ?
ਠੀਕ ਹੋ ਜੀ?
ਬਹੁਤ ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬਸ ਦੁਕਾਨ ਮੂਹਰ ਦੀ ਲੰਘਣ ਲੱਗੇ ਸੀਗੇ ਇੱਥੋਂ ਪੈਲਸ ਮੂਹਰ ਦੀ, ਤੇ ਲੰਘਿਆ ਹੀ ਨਹੀਂ ਗਿਆ ਤੇਰੀ ਦੁਕਾਨ ਨੂੰ ਛੱਡ ਕੇ।
ਲੈ ਪ੍ਰੇਮ ਆ ਤੇਰਾ ਚੈਨਾ, ਪ੍ਰੇਮ ਆ ਤੇਰਾ।
ਹਾਂਜੀ ਹਾਂ, ਤੇ ਮੈਂ ਕਿਹਾ ਸੇਠ ਤੋਂ ਅੱਜ ਆਫਰਾਂ ਪੁੱਛਦੇ ਆ।
ਆਫਰਾਂ ਬਾਈ ਫੁੱਲ ਆ ਦੀਵਾਲੀ ਦੀਆਂ ਪੂਰੀਆਂ, ਬਹੁਤ ਵਧੀਆ ਆਫਰ ਆਈਆਂ ਵੀ ਹੈ।
ਹਾਂਜੀ,
2500 ਰੁਪਈਆ ਡੀਲਕਸ ਮੋਟਰਸਾਈਕਲ ਤੇ ਡਿਸਕਾਊਂਟ ਆ ਦੀਵਾਲੀ ਦਾ।
ਹੁਣ ਸਟਾਕ ਲਾਈ ਜਾਂਦੇ ਸੀਗੇ।
ਦੀਵਾਲੀ ਦਾ ਆਫਰ ਹੈ ਇਹ।
ਠੀਕ,
ਬਾਕੀ ਹੁਣ ਗਵਰਨਮੈਂਟ ਨੇ GST ਜਿਹੜਾ ਸੀਗਾ 28% ਸੀਗਾ, ਉਹ 18 ਰਹਿ ਗਿਆ। ਉਹਦੇ ਨਾਲ ਵੀ ਮੋਟਰਸਾਈਕਲ ਤੇ 5-5 6-6 ਹਜ਼ਾਰ ਰੁਪਏ ਦਾ ਡਿਸਕਾਊਂਟ ਦਾ ਫਰਕ ਪੈ ਗਿਆ ਰੇਟ ਦਾ।
ਇਹ ਤਾਂ ਪਹਿਲਾਂ 90-90 ਹਜ਼ਾਰ ਤੇ ਸੀਗੇ ਕਿ ਮੋਟਰਸਾਈਕਲ।
ਹਾਂ, ਪਹਿਲਾਂ 90,000, ਹੁਣ ਮਤਲਬ 86-87 ਹਜ਼ਾਰ ਰੁਪਏ ਰੇਟ ਸੀਗਾ।
ਠੀਕ ਹੈ ਜੀ,
ਹੁਣ ਜਿਹੜਾ ਰੇਟ ਆਇਆ 80-81 ਹਜ਼ਾਰ ਰੁਪਏ ਰਹਿ ਗਿਆ।
ਠੀਕ ਹੈ, ਫਿਰ ਤਾਂ ਬਹੁਤ ਸਸਤਾ ਹੋ ਗਿਆ।
ਰੰਗ ਦੇ ਫਰਕ ਹੁੰਦੇ ਆ। ਬਾਕੀ ਹੁਣ ਮੀਟਰ ਡਿਜੀਟਲ ਵਾਲਾ ਮੋਟਰਸਾਈਕਲ ਨਵਾਂ ਆ ਗਿਆ, ਉਹ ਥੋੜ੍ਹਾ ਜਿਹਾ ਮਹਿੰਗਾ 1000 ਰੁਪਈਆ।
ਅੱਛਾ, ਇੱਕ ਸੇਠਾ ਗੱਲ ਪੁੱਛਣੀ ਆ, 81,000 ਤੋਂ ਫੇਰ ਸਬਸਿਡੀ 2500 ਰੁਪਈਆ,
ਹਾਂਜੀ, ਸਬਸਿਡੀ 2500 ਰੁਪਏ ਬਾਅਦ ਚ।
ਫਿਰ 77,500 ਰਹਿ ਗਿਆ।
ਹਾਂ, 78.5, 77.5, ਦੋ ਮਾਡਲ ਆ, ਡੋਡੀ ਰੰਗ ਦਾ ਫਰਕ ਆ।
ਠੀਕ ਹੈ ਜੀ,
77.5 ਤੇ 78.5 ਹਜ਼ਾਰ ਰਹਿ ਗਿਆ।
ਦੋ, ਠੀਕ ਹੈ, ਠੀਕ ਹੈ, ਫਿਰ ਬਹੁਤ ਫਾਇਦਾ ਹੋਇਆ ਤਾਂ।
ਬਹੁਤ ਫਾਇਦਾ।
ਤੇ ਇੱਕ ਲੋਨ ਲਾਉਣ ਦੀ ਕੀ ਸਕੀਮ ਆ ਜੀ?
ਲੋਨ ਦੀ ਫੁੱਲ ਫੈਸਿਲਿਟੀ ਵੀ ਆਪਾਂ ਨੂੰ ਆਧਾਰ ਕਾਰਡ, ਪੈਨ ਕਾਰਡ, ਦੋ ਫੋਟੋਆਂ ਤੇ ਦੋ ਚੈੱਕ ਚਾਹੀਦੇ ਆ, ਲੋਨ ਹੋ ਜਾਊਗਾ।
ਹਾਂਜੀ,
ਕਿਤੋਂ ਦਾ ਬੰਦਾ ਮੋਗੇ ਜ਼ਿਲ੍ਹੇ ਦਾ ਬੰਦਾ ਹੋਵੇ।
ਬੰਦਾ ਮੋਗੇ ਜ਼ਿਲ੍ਹੇ ਦਾ ਮੁੰਡੇ। ਨਹੀਂ ਠੀਕ ਆ, ਬਹੁਤ ਵਧੀਆ ਗੱਲ ਹੈ। ਆਪਾਂ ਤਾਂ ਤੁਹਾਡੇ ਪੁਰਾਣੇ ਗਾਹਕ, ਆਪਾਂ ਤਾਂ ਪੰਜ ਛੇ ਸਕੂਟਰੀਆਂ ਪਹਿਲਾਂ ਲੈ ਗਏ।
ਲੋਨ ਦੀ ਫੁੱਲ।
ਸਕੂਟਰੀਆਂ ਬਾਰੇ ਹੀ ਪੁੱਛਣਾ ਹੈ, ਸਕੂਟਰੀਆਂ ਦੀ।
ਸਕੂਟਰੀਆਂ ਮਿਲ ਜਾਣਗੀਆਂ ਜਿੰਨੀਆਂ ਕਹੋਗੇ।
ਹਾਂ, ਸਕੂਟਰੀਆਂ ਦਾ ਸਟਾਕ ਵੀ ਪੂਰਾ ਹਨਾ?
ਸਕੂਟਰੀਆਂ ਸਟਾਕ ਵੀ ਪੂਰਾ, ਮੋਟਰਸਾਈਕਲ ਸਟਾਕ ਵੀ ਪੂਰਾ।
ਹਾਂਜੀ
ਡੀਲਕਸ ਦਾ ਹੁਣ ਦੀਵਾਲੀ ਦਾ ਆਫਰ ਆ, ਲੈ ਲਓ ਫਾਇਦਾ ਦਾ। 22 ਤਰੀਕ ਤੱਕ ਇਹ ਸਕੀਮ ਹੈ, 23 ਨੂੰ ਬੰਦ ਹੋ ਜਾਣੀ ਹੈ।
ਹਾਂਜੀ,
22 ਤਰੀਕ ਤੱਕ ਸਕੀਮ ਹੈ, ਦੀਵਾਲੀ ਤੱਕ।
22 ਤਰੀਕ ਤੱਕ ਆ। ਇੱਕ ਡਾਊਨ ਪੇਮੈਂਟ ਕਿੰਨੇ ਤੋਂ ਬੰਦਾ ਕਰਾ ਸਕਦਾ ਜੀ?
10 ਤੋਂ 12,000 ਰੁਪਈਆ।
10 ਤੋਂ 12,000 ਰੁਪਏ ਲੈ ਦੇ ਕੇ ਬਸ ਮੋਟਰਸਾਈਕਲ ਦਾ ਲੈ ਜਾਵੇ।
10 ਤੋਂ 12,000 ਰੁਪਏ ਘੱਟੋ ਘੱਟ ਹੈ। ਨਵਾਂ ਮੋਟਰਸਾਈਕਲ ਦੇ ਸਕਦੇ ਹਾਂ।
ਤੇ ਕਾਪੀ ਕੂਪੀ ਜਦੋਂ ਸਾਰਾ।
ਸਭ ਕੁਝ ਵਿੱਚ ਵੀਰੇ, 5 ਸਾਲ ਦੀ ਗਾਰੰਟੀ ਹੈ, 5 ਸਾਲ ਦਾ ਬੀਮਾ ਕਰਕੇ ਦੇਣਾ, ਕਾਪੀ ਬਣਾ ਕੇ ਦੇਣੀ ਹੈ, ਨੰਬਰ ਪਲੇਟਾਂ ਲਾ ਕੇ ਦੇਣੀ ਹੈ।
ਹਾਂਜੀ, ਠੀਕ ਹੈ ਜੀ।
5 ਸਾਲ ਕੋਈ ਵੀ ਕੰਪਨੀ, ਮਤਲਬ ਇੱਕੋ ਇੱਕ ਹੀਰੋ ਕੰਪਨੀ ਹੈ ਜਿਨ੍ਹਾਂ ਦੀ 5 ਸਾਲ ਦੀ ਗਾਰੰਟੀ ਮਤਲਬ ਕੰਪਨੀ ਵੱਲੋਂ ਪਿੱਛੋਂ ਆਉਂਦੀ ਹੈ। ਇਹ ਸਭ ਦੀਆਂ ਮਤਲਬ ਏਜੰਸੀਆਂ ਦੀ ਗਾਰੰਟੀਆਂ 2 ਸਾਲ ਦੀ ਹੁੰਦੀ ਹੈ, ਐਕਸਟੈਂਡਡ ਵਾਰੰਟੀ ਲੈਣੀ ਪੈਂਦੀ ਹੈ, ਪਰ ਸਾਡੀ 5 ਸਾਲ ਦੀ ਗਾਰੰਟੀ ਕੰਪਨੀ ਵੱਲੋਂ ਪਿੱਛੋਂ ਹੀ ਆਉਂਦੀ ਹੈ।
ਹਾਂਜੀ,
ਪੰਜ ਸਰਵਿਸਾਂ ਫ੍ਰੀ ਦਿੰਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ। ਇਹ ਪੰਜ ਪੰਜ ਸਰਵਿਸਾਂ ਫ੍ਰੀ।
ਹਾਂ, 5 ਸਾਲ ਦਾ ਬੀਮਾ, ਕਾਪੀ ਬਣਾ ਕੇ।
ਇਹ ਨਾ ਇਹ ਕੋਈ ਦੋ ਦੋ ਮਹੀਨੇ ਦੀ ਕਿ ਜਾਂ ਚਲਾਈ ਦੇ ਸਿਰ ਤੇ ਆ ਵੀ ਉਹ ਐਵਰੇਜ?
ਨਹੀਂ, ਕਿਲੋਮੀਟਰ ਹਿਸਾਬ ਨਾਲ ਵੀ 3-3 ਹਜ਼ਾਰ ਕਿਲੋਮੀਟਰ ਬਾਅਦ ਜਾਂ 3 ਮਹੀਨਿਆਂ ਬਾਅਦ ਆਉਣਾ ਹੀ ਆਉਣਾ ਸਰਵਿਸ ਕਰਾਉਣ, ਚੱਲੇ ਚਾਹੇ ਨਾ ਚੱਲੇ।
ਹਾਂਜੀ, ਹੂੰ, ਠੀਕ ਠੀਕ ਹੈ ਜੀ,
ਜੇ ਮਤਲਬ ਚੱਲੂਗਾ ਤਾਂ ਅਸੀਂ ਮਤਲਬ ਉਹਦਾ ਸਰਵਿਸ 'ਚ ਉਹਦਾ ਪਾਰਟਸ ਚੇਂਜ ਕਰ ਦਿਆਂਗੇ, ਨਹੀਂ ਚੱਲੂਗਾ ਤਾਂ ਉਹਦੀ ਚੈੱਕਅਪ ਕਰਕੇ ਵਾਪਸ ਕਰ ਦਿਆਂਗੇ, ਖਰਚਾ ਕੋਈ ਨਹੀਂ ਚੈੱਕਅਪ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
1.5 ਸਾਲ ਦੇ ਵਿੱਚ ਪੰਜ ਸਰਵਿਸਾਂ ਕਰਾਉਣੀਆਂ ਹੁੰਦੀਆਂ, ਉਹਦਾ ਚੈੱਕਅਪ ਦਾ ਕੋਈ ਖਰਚਾ ਨਹੀਂ।
ਹਾਂਜੀ,
ਉਹ ਕੰਪਨੀ ਵੱਲੋਂ ਅਸੀਂ 1.5 ਸਾਲ, 5 ਸਾਲ, ਮਤਲਬ 5 ਸਾਲ ਤਾਂ ਫ੍ਰੀ ਕਰਦੇ ਹਾਂ।
ਸਹੀ ਹੈ। ਨਹੀਂ ਨਹੀਂ, ਫੇਰ ਤਾਂ ਯਾਰ ਮੈਨੂੰ ਐ ਤਾਂ ਤੇਰੇ ਤੇ ਯਕੀਨ ਆ ਸੇਠਾ, ਬਾਪੂ ਐ ਤਕੜੇ ਚਿਰ ਦੇ ਨਿਭਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਆਪਾਂ ਬਾਈ 2006 ਦੀ ਏਜੰਸੀ ਆਪਣੇ ਕੋਲੇ, 2025 ਚੜ੍ਹ ਗਿਆ, 19 ਸਾਲ ਹੋ ਗਏ ਆਪਣਾ।
ਹਾਂਜੀ ਹਾਂ।
ਮਤਲਬ ਗਾਰੰਟੀ ਵਾਰੰਟੀ ਨੂੰ ਅਸੀਂ ਕਿਸੇ ਨੂੰ ਅੱਜ ਤੱਕ ਖਰਾਬ ਨਹੀਂ ਕੀਤਾ।
ਨਹੀਂ ਨਹੀਂ, ਇਹ ਤਾਂ ਆਪਾਂ ਨੂੰ ਪਤਾ ਜੀ, ਆਪਾਂ ਨੂੰ ਕੋਈ ਲਾਂਭਾ ਹੀ ਨਹੀਂ ਆਇਆ ਕਿਉਂਕਿ।
ਨਹੀਂ, ਆਪਾਂ ਪਿੰਡਾਂ 'ਚ ਬੈਠੇ ਆ ਯਾਰ, ਪਿੰਡਾਂ ਦੇ ਭਰਾ ਸਾਰੇ ਆਪਣੇ, ਤੇ ਆਪਾਂ ਕਿਸੇ ਨੂੰ ਮਤਲਬ ਚਾਹੇ ਆਪਦੇ ਕੋਲੋਂ ਪੈਸੇ ਪੈ ਜਾਣ, ਅਸੀਂ ਕਿਸੇ ਗਾਰੰਟੀ ਵਾਰੰਟੀ 'ਚ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ।
ਹਾਂਜੀ ਹਾਂ। ਲੈ ਬਈ, ਵੀਡੀਓ ਨੂੰ ਕਰ ਦਿਓ ਸ਼ੇਅਰ। ਮੰਗਲਵਾਰ ਤੱਕ ਇਹ ਆਫਰ ਆ ਜਿਹੜੀ 2500 ਰੁਪਏ ਵਾਲੀ ਹੈ ਨਾ।
ਹਾਂ, ਮਤਲਬ 23 22 ਤਰੀਕ ਤੱਕ, 23 ਨੂੰ ਬੰਦ ਹੋ ਜਾਣੀ ਹੈ।
ਹਾਂਜੀ ਹਾਂ ਹਾਂ, 23 ਨੂੰ ਬੰਦ ਹੋ ਜਾਣੀ ਆ, ਬੁੱਧਵਾਰ ਨੂੰ ਬੰਦ ਹੋ ਜਾਣੀ ਆ, ਮੰਗਲਵਾਰ ਤੱਕ ਇਹ ਸਕੀਮ ਆ। ਤੇ ਜਿਹਨੇ ਲੈ ਕੇ ਆਣੀਆਂ, ਜਿਹਨੇ ਵੀ ਇਹ ਲੈ ਕੇ ਜਾਣੀ ਆ ਮੋਟਰਸਾਈਕਲ ਵੀਰੇ, ਦੇਵ ਹੀਰੋ ਆ ਨਾ ਉਹਨਾਂ ਵਾਲੀ,
ਦੋ ਦੇਵ ਹੀਰੋ, ਦੇਵ ਆਟੋਮੋਬਾਈਲ, ਬੱਧਨੀ ਕਲਾਂ, ਬਲਵੀਰ ਪੈਲਸ ਦੇ ਸਾਹਮਣੇ।
ਬੱਧਨੀ ਕਲਾਂ ਬਲਵੀਰ ਪੈਲਸ ਦੇ ਸਾਹਮਣੇ ਬੱਧਨੀ ਕਲਾਂ ਬਾਈ, ਆ ਜਾਓ ਲੈ ਕੇ। ਤੇ ਉੱਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ ਸਾਹਿਬ।
ਜੀ ਆਇਆਂ, ਸਤਿ ਸ਼੍ਰੀ ਅਕਾਲ।